ਉਹ ਵੀਰੇ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹੋਰ ਸੁਣਾਓ, ਠੀਕ ਠਾਕ ਹੈ? ਕੰਮ ਕਾਰ ਵਧੀਆ ਚੱਲਦਾ ਹੈ?
ਮੈਂ ਕਿਹਾ ਨਜ਼ਾਰੇ ਨੇ ਜੀ।
ਉਹ ਬਾਈ, ਆ ਮਾਸਕ ਲੈਣ ਆਇਆ ਸੀ ਮੈਂ ਤਾਂ।
ਮਾਸਕ ਤਾਂ ਲੈ ਜਾਓ, ਇੱਕ ਚੀਜ਼ ਹੋਰ ਵੀ ਲੈ ਕੇ ਆਏ ਤੁਹਾਡੇ ਵਾਸਤੇ ਆਪਾਂ।
ਅੱਛਾ, ਕੀ ਲਿਆਂਦਾ ਬਾਈ?
ਆਹ ਦੇਖੋ, ਇਹ ਆਹ ਲੈ ਕੇ ਆਏ ਜੁਗਾੜ।
ਇਹ ਕੀ ਆਈਟਮ ਆ ਬਾਈ?
ਇਹ ਆ ਤੁਹਾਡੇ ਘਰ ਨੂੰ ਬਣਾਉਣਾ ਆਪਾਂ ਸਿਨੇਮਾ, ਸਿਨੇਮਾ ਬਣਾ ਦਾਂਗੇ।
ਅੱਛਾ ਜੀ, ਘਰ ਨੂੰ ਸਿਨੇਮਾ ਬਣਾ ਦੋਗੇ? ਉਹ ਤਾਂ ਬਹੁਤ ਮਹਿੰਗਾ ਹੁੰਦਾ ਬਾਈ।
ਇਹ ਆਪਾਂ ਬਣਾ ਦਾਂਗੇ ਸਾਰਾ ਚਾਰ ਹਜ਼ਾਰ ਦੇ ਵਿੱਚ।
ਅੱਛਾ ਜੀ, ਇੰਨਾ ਸਸਤਾ?
Four K quality smart projector, ਸਮਾਰਟ projector ਹੈ ਜੀ, ਠੀਕ ਹੈ ਜੀ।
ਵਾਹ ਜੀ ਵਾਹ। ਇਹ ਕੀ ਆਈਟਮ ਆ? glass ਜਿਹਾ ਯਾਰ ਇਹ ਤਾਂ। ਓਕੇ, ਸਮਾਰਟ ਪ੍ਰੋਜੈਕਟਰ। ਲਓ ਵੀ ਮਿੱਤਰੋ, ਬਹੁਤ ਵਧੀਆ ਨਵੀਂ ਆਈਟਮ ਹੈ, ਇਹ ਦਿਖਾਉਂਦੇ ਆ।
ਵਾਈਫਾਈ ਵਾਈਫਾਈ ਨਾਲ ਜੁੜ ਜੂਗਾ, ਯੂ ਐਸ ਬੀ ਹੈਗੀ ਗੀ, ਐਚ ਡੀ ਐਮ I ਹੈਗੀ ਹੈਗੀ, ਵਿੱਚ ਸਪੀਕਰ ਵੀ ਹੈ, ਤੁਸੀਂ ਬਲੂਟੁੱਥ ਲਗਾ ਸਕਦੇ ਹੋਗੇ, ਤੁਸੀਂ ਬੂਫਰ ਵੀ ਲਵਾ ਸਕਦੇ ਹੋ, ਤੇ ਨਾਲ ਇਹਦੇ ਰਿਮੋਟ ਵੀ ਆਉਂਦਾਗਾ।
ਅੱਛਾ, ਪੈਨ ਡਰਾਈਵ ਵੀ ਲੱਗਦੀ ਇਹਦੇ। ਵਾਹ ਜੀ ਵਾਹ। ਅੱਛਾ ਜੀ, ਰਿਮੋਟ ਤੇ ਚੱਲਦਾ ਹੈ। ਹੋਰ ਇਸ ਤੋਂ ਇਲਾਵਾ ਹੋਰ ਵੀ ਕੋਈ ਕੰਮ ਦੇਊ ਇਹ?
ਹਾਂ, ਨਾਲ ਇਹਦੇ ਹੋਰ ਜਿਵੇਂ ਤੁਸੀਂ ਕਲਾਸਾਂ ਕਲੂਸਾਂ ਲਾਉਣੀਆਂ ਨੇਗੀਆਂ ਉਹਦੇ ਵਾਸਤੇ, ਹਾਂ,
ਹਾਂਜੀ, ਬੱਚਿਆਂ ਦੀਆਂ। ਠੀਕ ਹੈ ਜੀ, ਬੱਚਿਆਂ ਨੂੰ ਜੇ ਆਨਲਾਈਨ ਪੜ੍ਹਾਈ ਕਰਾਉਣੀ ਆ।
ਕੁਝ ਵੀ ਕਰਾਉਣਾ ਸਭ ਕੁਝ ਚੱਲੂ ਇਹ ਤੇ ਜੀ।
ਲਓ ਜੀ, ਵਾਈਫਾਈ ਨਾਲ ਅਟੈਚ ਆ। ਬਾਈ, ਲੋਕੇਸ਼ਨ ਦੱਸ ਦੇ ਇੱਕ ਵਾਰੀ।
ਆਪਣਾ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਹੈ ਜੀ।
ਹਾਂਜੀ, ਆ ਪ੍ਰੋਜੈਕਟਰ ਬਹੁਤ ਵਧੀਆ ਆਈਟਮ ਆ, ਦੇਖੋ ਸੋਹਣੀ ਵੀ ਲੱਗਦੀ ਆ, ਟੇਬਲ ਤੇ ਰੱਖ ਕੇ ਪੂਰੇ ਘਰ ਨੂੰ ਤੁਸੀਂ ਸਿਨੇਮਾ ਬਣਾ ਸਕਦੇ ਹੋ।
ਹੂੰ ਜਿੱਥੇ ਮਰਜ਼ੀ ਰੱਖ ਲਓ ਜੀ, ਪੋਰਟੇਬਲ ਹੈਗਾ, ਕੋਈ ਦਿੱਕਤ ਨਹੀਂ।
ਠੀਕ ਆ ਜੀ। ਬਾਈ, ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਸੱਤ ਸੌ ਬਿਆਸੀ ਚੌਂਤੀ ਨੌ ਸੌ ਉਣੰਜਾ ਜੀ, ਹਰਮੇਸ਼ ਸਿੰਘ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ।
ਠੀਕ ਆ ਜੀ, ਕਰੋ ਬਾਈ ਆਨਲਾਈਨ ਬੁਕਿੰਗ ਤੁਸੀਂ ਫਟਾਫਟ, ਬਹੁਤ ਵਧੀਆ ਆਈਟਮ ਆ। ਧੰਨਵਾਦ ਵੀਰੇ।
ਠੀਕ ਹੈ ਜੀ।